ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਪਰਮਿੰਦਰ ਸਿੰਘ ਨਾਂ ਦਾ ਵਿਅਕਤੀ ਆ ਤੇ ਆਪਦੇ ਪਰਿਵਾਰ ਨਾਲ ਆਪਣੇ ਘਰ 'ਚ ਰਹਿ ਰਿਹਾ ਸੀਗਾ। ਤਾਂ ਫਿਰ ਉੱਥੇ ਸੰਦੀਪ, ਮਣੀ ਤੇ ਸ਼ੰਕਰ ਨਾਂ ਦੇ ਵਿਅਕਤੀਆਂ ਨੇ ਹਮਲਾ ਕੀਤਾ, ਜਿਹੜੀ ਇਹਦੀ ਹੈੱਡ ਇੰਜਰੀ ਆ, ਸਿਰ ਸੱਟ ਲੱਗੀ ਹੈ, ਜਿਹਦੇ ਵਿੱਚ ਇਹਨਾਂ ਦੀ ਪਰਮਿੰਦਰ ਜੀ ਦੀ ਇਹਨਾਂ ਦੀ ਜਿਹੜੀ ਡੈਥ ਹੋ ਗਈ। ਇਹਨਾਂ ਦੀ ਉਮਰ 42 ਸਾਲ ਸੀ। ਇਹਨਾਂ ਦੀ ਵਾਈਫ ਜਿਹੜੀ ਉਹਦੀ ਉਮਰ 31 ਸਾਲ ਆ, ਉਹ ਜ਼ਖਮੀ ਹੈਗੇ ਆ। ਤੇ ਇਹਦਾ ਬੇਟਾ ਹੈ ਗੁਰਪ੍ਰੀਤ 14 ਸਾਲ ਦਾ ਜੀ ਤੇ ਬੇਟੀ ਆ ਹਰਸ਼ਪ੍ਰੀਤ 17 ਸਾਲ।
ਸਰ, ਇਹ ਹੋਇਆ ਕੀ ਸੀਗਾ, ਕੀ ਮਾਮਲਾ?
ਇਹ ਆਪਸੀ ਡਿਸਪਿਊਟ, ਕੋਈ ਮੈਰਿਜ ਵਗੈਰਾ ਪਹਿਲਾਂ ਇਹਨਾਂ ਨੇ ਰੀਮੈਰਿਜ ਹੋਈ ਸੀਗੀ, ਉਸ ਚੱਕਰ ਦੇ ਵਿੱਚ ਇਹਨਾਂ ਦੀ ਸਾਰੀ ਗੱਲਬਾਤ ਹੋਈ ਹੈ ਜੀ। ਅਜੇ ਪ੍ਰਾਇਮਰੀ ਇਨਫੋਰਮੇਸ਼ਨ ਇੰਨੀ ਆਈ ਆ, ਬਾਕੀ ਡਿਟੇਲ ਲੈਣੇ ਅਸੀਂ ਪਹਿਲਾਂ।
ਤੇ ਹਮਲਾਵਰ ਕਿੰਨੇ ਕੁ ਬੰਦੇ ਸੀ?
ਹਾਂਜੀ।
ਜਿਹੜੇ ਹਮਲਾ ਕਰਨਾ ਸੀ, ਕਿੰਨੇ ਕੁ ਬੰਦੇ ਨੇ?
ਮਤਲਬ ਅਜੇ ਤਾਂ ਤਿੰਨ ਬੰਦਿਆਂ ਬਾਰੇ ਦੱਸ ਰਹੇ ਜੀ, ਬਾਕੀ ਡਿਟੇਲ ਅੱਗੇ ਪਤਾ ਲੱਗ ਜੂ ਜੀ। ਇਹ ਪ੍ਰਾਇਮਰੀ ਇਨਫੋਰਮੇਸ਼ਨ ਹੈ। ਸਾਨੂੰ ਇਹ ਆ ਵੀ ਉਹਦੀ ਮੰਮਾ ਦੇ ਵੀ ਸੱਟ ਲੱਗੀ ਹੋਈ ਆ, ਉਹਨਾਂ ਕੋਲ ਵਿਚਾਰਿਆਂ ਕੋਲੇ ਪੈਸੇ ਵੀ ਨਹੀਂ ਹੈਗੇ ਤੇ ਉਹ ਪਰਚੀਆਂ ਵਗੈਰਾ ਉਹਨਾਂ ਨੂੰ ਮਿਲ ਗਈਆਂ ਹੈਗੀਆਂ। ਤੇ ਸਾਨੂੰ ਇਹ ਵੀ ਅਸੀਂ ਟੈਸਟ ਵਗੈਰਾ ਕਰਾ ਕੇ ਜੋ ਵੀ ਆ, ਤਾਂ ਉਹਨਾਂ ਦਾ ਬੱਚਿਆਂ ਦੇ ਕੋਲੇ ਵੀ ਨਹੀਂ ਕੋਈ ਬੈਠਾ। ਉਹ ਇਸ ਤਰ੍ਹਾਂ ਇਨਸਿਕਿਉਰਿਟੀ ਫੀਲ ਕਰ ਰਿਹਾ ਵੀ ਸਾਡੇ ਤੇ ਕੋਈ ਇੱਥੇ ਨਾ ਹਮਲਾ ਕਰ ਜੇ। ਰਿਸ਼ਤੇਦਾਰ ਵਗੈਰਾ ਬਾਘਾ ਪੁਰਾਣੇ ਤੋਂ ਚੱਲੇ ਹੋਏ ਜੀ ਤੇ ਹੁਣ ਅਸੀਂ ਕਰ ਰਹੇ ਹਾਂ ਸਾਰਾ ਕੁਝ। ਹੁਣ ਅਸੀਂ ਇਹ ਵਾਰਸ ਹਾਂ, ਅਸੀਂ ਇਹਨਾਂ ਦੇ ਵਾਰਸ ਹੁਣ ਅਸੀਂ ਹਾਂ ਜੀ।
ਇਹ 4 ਮਹੀਨਿਆਂ ਤੋਂ, 4.5 ਮਹੀਨਿਆਂ ਤੋਂ, ਪਰਸੋਂ ਆਈ ਸੀਗੀ ਤੇ ਆਪਦੇ ਘਰੇ ਉਹ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਤੇ ਮੈਂ ਘਰੇ ਵੀ ਜਾਣਾ ਆਪਦੇ। ਤੇ ਉਹ ਫਿਰ ਦੋ ਕੁ ਦਿਨ ਤਾਂ ਵੇਖਿਆ ਨਹੀਂ ਉਹਨਾਂ ਨੇ ਤੇ ਅੱਜ ਫਿਰ ਸਾਡੇ ਮਾਰਕਟਾਈ ਕਰ ਗਏ ਉਹ।
ਘਰੇ ਆਏ ਸੀਗੇ?
ਹਾਂਜੀ, ਘਰੇ ਆਏ ਸੀਗੇ।
ਕੀ ਕੰਮ ਕਰਦੇ ਮੁੰਡੇ ਕੌਣ ਸੀ? ਕਿੰਨੇ ਕੁ ਬੰਦੇ ਆਏ ਸੀ ਜੀ ਉਹ?
ਬੰਦੇ ਵਾਧੂ ਸੀ ਜੀ।
ਕਿਹਨੂੰ ਕਿਹਦੇ ਮਤਲਬ ਸੱਟਾਂ ਮਾਰ ਕੇ ਗਏ ਆ?
ਸੱਟਾਂ ਇੱਕ ਤਾਂ ਮੇਰੇ ਬੇਟੇ ਦੇ ਮਾਰ ਕੇ ਗਏ ਆ, ਇੱਕ ਆ ਵਹੁਟੀ ਦੇ ਮਾਰ ਕੇ ਗਏ ਆ। ਸਾਡਾ ਬੇਟਾ ਕਰਦਾ ਸੀਗਾ ਵੀ ਆਪਣਾ ਸ਼ੋਰੂਮ 'ਚ ਲੱਗਾ ਸੀ ਵੀਕੇ ਦੇ ਤੇ ਬਿਜਲੀ ਦਾ ਕੰਮ ਕਰਦਾ ਸੀਗਾ ਤੇ ਹਾਂਜੀ।
ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਇਹ 2007 ਦਾ ਸੀਗਾ ਵਿਆਹ ਤੇ
ਕਿੰਨੇ ਜਵਾਕ ਹੈ ਜੀ?
ਬੱਚੇ ਕਿੰਨੇ ਸੀ ਉਹਨਾਂ
15 16 ਸਾਲ ਹੋ ਗਏ, ਦੋ ਬੱਚੇ।
ਤੇ ਹੁਣ ਹਾਲਤ ਕਿਵੇਂ ਹੈ ਜੀ ਦੋਵਾਂ ਜਣਾਂ ਦੀਆਂ ਦੀ?
ਉਹ ਬੇਟਾ ਤਾਂ ਹੈ ਨਹੀਂ ਮੇਰਾ। ਹਾਂਜੀ।
ਮਾਰਕੁੱਟ ਕਿਵੇਂ ਕੀਤੀ ਇਹਨਾਂ ਨੇ, ਕਾਹਦੇ ਨਾਲ?
ਮਾਰਕੁੱਟ ਕੀਤੀ ਔਰ ਡੰਡੇ ਲੈ ਕੇ ਆਏ, ਬੂਹਾ ਲਾਉਣ ਲੱਗੇ ਸੀ ਅਸੀਂ ਤੇ ਸਾਡਾ ਬੂਹਾ ਮਤਲਬ ਕਿ ਵੀ ਭੰਨਤਾ ਇਹਨਾਂ ਨੇ, ਵੀ ਭੰਨ ਕੇ ਤੇ ਵੜ ਆਏ ਅੰਦਰ, ਇਨਵਰਟਰ ਵੀ ਸੁੱਟਤਾ, ਸਭ ਕੁਝ ਹੀ ਸੁੱਟਤਾ।
ਕਿੰਨੇ ਕੁ ਬੰਦੇ ਸੀਗੇ?
ਵਾਹਵਾ ਜਣੇ ਸੀਗੇ ਜੀ।
ਤੇ ਪੁਲਿਸ ਨੂੰ ਮੌਕੇ ਤੇ ਫੋਨ ਕੀਤਾ ਜੀ ਫਿਰ ਉਹਨੇ?
ਸੰਦੀ ਹਾਂਜੀ, ਕੀਤਾ ਸੀ। ਉਹ ਉੱਥੇ ਵੀ ਲਿਖ ਕੇ ਲੈ ਕੇ ਗਏ ਆ, ਐਡਰੈਸ ਸਾਰਾ ਲਿਖ ਕੇ ਲੈ ਕੇ ਗਏ।
ਕੀ ਮੰਗ ਕੀ ਹੈ ਤੁਹਾਡੀ, ਕੀ ਮੰਗ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੀ
ਮੰਗ ਕੀ ਕਰਦੇ ਆ, ਬੇਟਾ ਤਾਂ ਸਾਡਾ ਗਿਆ ਚਲਿਆ ਹਨਾ।
ਇਨਸਾਫ਼ ਮਿਲਣਾ
ਉਹ ਵੀ ਮੈਨੂੰ ਪਾਲਸੀ ਕਰਕੇ ਸੱਦਿਆ ਸੀਗਾ ਵੀ ਉਹਨਾਂ ਨੇ, ਡਾਕਟਰ ਨੇ, ਤੇ ਹੁਣ ਉਹਨਾਂ ਨੂੰ ਮਤਲਬ ਕਿ ਇੱਕ ਤਾਂ ਕਰਨਾ ਹੈਗਾ ਤੇ ਇੱਕ ਸਾਡੀ ਕੋਈ ਮਦਦ ਕੀਤੀ ਜਾਵੇ, ਇਹ ਹੀ ਸਾਡਾ ਕਮਾਉਣ ਵਾਲਾ ਸੀਗਾ।
ਸਮਾਨ ਵੀ ਭੰਨ ਗਏ ਸਾਰਾ?
ਨਾ ਮਲਦੀ ਬੈਠ ਕੇ
ਹਾਂਜੀ।
ਸਮਾਨ ਸਮੂਨ ਵੀ ਸਾਰਾ ਭੰਨ ਗਏ?
ਸਮਾਨ ਉਹ ਇਨਵਰਟਰ ਤੋੜ ਗਏ, ਸੁੱਟ ਗਏ ਥੱਲੇ।
ਘਰੇ ਕਮਾਈ ਵਾਲਾ ਇਹੀ ਸੀਗਾ ਜਿਹੜਾ ਮੁੰਡਾ ਜੀ?
ਮੈਂ ਉੱਥੇ ਆਇਆ।
ਇਹੀ ਸੀ ਜੀ। ਮੇਰੀ ਪੈਨਸ਼ਨ ਆਉਂਦੀ ਹੈਗੀ ਆ ਤਾਂ ਉਹਦੇ ਨਾਲ ਮਤਲਬ ਮਾੜਾ ਮੋਟਾ ਗੁਜ਼ਾਰਾ ਚੱਲਦਾ ਹੈਗਾ।
ਤੇ ਇਹਦੇ ਫਾਦਰ, ਇਹਦੇ ਮੁੰਡੇ ਦੇ?
ਮੁੰਡੇ ਦੇ ਫਾਦਰ ਬਿਜਲੀ ਬੋਰਡ ਸੀ, ਉਹਨਾਂ ਦੀ ਵੀ ਡੈਥ ਹੋ ਗਈ, 12 13 ਸਾਲ ਹੋ ਗਏ ਉਹਨਾਂ ਨੂੰ ਵੀ।